ਤਾਂ ਇੱਕ ਚਲਦੀ ਰੈਲੀ ਦੇ ਵਿੱਚ ਕੁਝ ਲੋਕ ਆ ਜਾਂਦੇ ਨੇ, ਕਿਹਾ ਜਾ ਰਿਹਾ ਹੈ ਕਿ ਇਹ ਕਿਸਾਨ ਨੇ, ਤਾਂ ਇਹ ਕਿਸਾਨ ਚਲਦੀ ਰੈਲੀ ਦੇ ਵਿੱਚ ਐਮਐਲਏ ਤੋਂ ਸਵਾਲ ਜਵਾਬ ਕਰਨ ਲੱਗ ਪੈਂਦੇ ਨੇ ਆਪਣੀਆਂ ਮੰਗਾਂ ਨੂੰ ਲੈ ਕੇ, ਤੇ ਮੌਕੇ ਦੇ ਉੱਤੇ ਐਮਐਲਏ ਜਿਹੜੇ ਨੇ ਉਹ ਕਿਸਾਨਾਂ ਨੂੰ ਸਵਾਲ ਦਾ ਜਵਾਬ ਦੇਣ ਲੱਗਦੇ ਨੇ ਤੇ ਕਹਿੰਦੇ ਨੇ ਕਿ ਤੁਸੀਂ ਹਰ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਇਹੀ ਡਰਾਮਾ ਫੜਿਆ ਹੈ, ਇਹਨਾਂ ਨੂੰ ਬਾਹਰ ਕੱਢੋ, ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਫੇਮ ਖੱਟਣ ਦੇ ਲਈ ਇਹ ਸਭ ਕੁਝ ਕਰ ਰਹੇ ਨੇ। ਪਰ ਉੱਥੇ ਹੀ ਕਿਸਾਨ ਆਪਣੀਆਂ ਮੰਗਾਂ ਜਿਹੜੀਆਂ ਨੇ ਮੰਗ ਰਹੇ ਸਨ, ਵੀਡੀਓ ਦੇ ਵਿੱਚ ਸਾਫ਼ ਤੌਰ ਦੇ ਉੱਤੇ ਨਜ਼ਰ ਆ ਰਿਹਾ। ਤਾਂ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਵਾਇਰਲ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਇੱਕ ਐਮਐਲਏ ਜਿਹੜੀ ਕਿ ਰੈਲੀ ਨੂੰ ਸੰਬੋਧਨ ਕਰ ਰਿਹਾ ਤੇ ਬਾਅਦ ਵਿੱਚ ਕੁਝ ਲੋਕ ਆ ਜਾਂਦੇ ਨੇ, ਲੋਕਾਂ ਦੇ ਵੱਲੋਂ ਸਵਾਲ ਜਵਾਬ ਕੀਤੇ ਜਾਂਦੇ ਨੇ। ਤਾਂ ਵੀਡੀਓ ਵੀ ਤੁਹਾਨੂੰ ਦਿਖਾਵਾਂਗੇ ਤੇ ਐਮਐਲਏ ਦਾ ਨਾਮ ਵੀ ਦੱਸਾਂਗੇ, ਕਿਹੜਾ ਐਮਐਲਏ ਹੈ, ਕਿਸ ਦੇ ਉਹਨੂੰ ਸਵਾਲ ਜਿਹੜੇ ਨੇ ਕਿਸਾਨ ਕਰ ਰਹੇ ਸੀ। ਤਾਂ ਦੱਸ ਦਈਏ ਕਿ ਫਾਜ਼ਿਲਕਾ ਦੇ ਬਲੂਆਣਾ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਐਮਐਲਏ ਅਮਨਦੀਪ ਸਿੰਘ ਮੁਸਾਫਿਰ ਦੇ ਵੱਲੋਂ ਜਦੋਂ ਰੈਲੀ ਨੂੰ ਸੰਬੋਧਨ ਕੀਤਾ ਜਾਂਦਾ ਹੈ, ਪਿੰਡ ਦੇ ਵਿੱਚ ਉਹ ਹੁੰਦੇ ਨੇ, ਤਾਂ ਉਸ ਵੇਲੇ ਕੁਝ ਕਿਸਾਨ ਆ ਜਾਂਦੇ ਨੇ। ਕਿਸਾਨਾਂ ਦੇ ਵੱਲੋਂ ਚੱਲਦੀ ਰੈਲੀ ਦੇ ਵਿੱਚ ਐਮਐਲਏ ਨੂੰ ਸਵਾਲ ਜਵਾਬ ਕਰਨੇ ਸ਼ੁਰੂ ਕਰ ਦਿੱਤੇ ਜਾਂਦੇ ਨੇ। ਵੀਡੀਓ ਵੀ ਤੁਹਾਨੂੰ ਦਿਖਾਵਾਂਗੇ ਤੇ ਨਾਲ ਹੀ ਐਮਐਲਏ ਦਾ ਪੱਖ ਵੀ ਦੱਸਾਂਗੇ ਕਿ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ। ਸਭ ਤੋਂ ਪਹਿਲਾਂ ਵੀਡੀਓ ਦਿਖਾਉਂਦੇ ਆ, ਕੀ ਕੁਝ ਹੈ ਉਸ ਵੀਡੀਓ ਦੇ ਵਿੱਚ।
ਨਹੀਂ ਨਹੀਂ, ਆਪਾਂ ਇੱਥੇ ਭਾਵੇਂ ਚਾਰ ਘੰਟੇ ਬੈਠੋ, ਪਰ ਇਹ ਇਦਾਂ ਨਹੀਂ, ਇਹ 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 ਚੀਜ਼ ਨਹੀਂ, ਨਹੀਂ ਨਹੀਂ ਨਹੀਂ, ਇਹ ਇਹ ਚੀਜ਼ ਨਹੀਂ। ਮੇਰੀ ਇੱਕ ਮਿੰਟ ਗੱਲ ਸੁਣੋ, ਮੈਂ ਇੱਥੇ ਬੈਠਾ, ਚਾਹੇ ਮੇਰੇ ਕੋਲ ਘੰਟਾ ਬੈਠੇ, ਪਰ ਇਹ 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 ਚੀਜ਼ ਨਹੀਂ, ਇਹ ਸਾਈਡ ਤੇ ਕਰੋ ਯਾਰ। ਨਹੀਂ ਨਹੀਂ, ਇਹ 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 ਚੀਜ਼ ਨਹੀਂ ਟੋਲਰੇਟ ਕਰਾਂਗਾ ਮੈਂ, ਇਹ ਚੀਜ਼ ਟੋਲਰੇਟ ਨਹੀਂ ਕਰਾਂਗਾ ਮੈਂ। ਤੁਸੀਂ ਮੈਂ ਇੱਥੇ ਬੈਠਾ, ਮੈਨੂੰ ਘੰਟਾ ਬੈਠੋ, ਮੇਰੇ ਨਾਲ ਘੰਟਾ ਗੱਲ ਕਰੋ, ਪਰ ਇਹ ਲੋਕ ਦਿਖਾਵਾ ਨਾ ਕਰ ਯਾਰ, ਇਹ ਗੱਲ ਗਲਤ ਹੈ। ਉਹ ਮੈਂ ਦੇ ਦੇਊਂਗਾ ਤੈਨੂੰ ਜਵਾਬ, ਕਮਾਲ ਦੀ ਗੱਲ ਕਰਦਾ ਤੂੰ। ਨਹੀਂ ਨਹੀਂ ਨਹੀਂ, ਇਹ ਇਹ ਗੱਲ ਗਲਤ ਹੈ। ਉਧਰ ਬੈਠ, ਉਧਰ ਬੈਠ। ਤੁਸੀਂ ਹਰ ਥਾਂ ਤੇ ਆ ਕੇ ਗੰਦ ਪਾਉਣਾ ਹੁੰਦਾ ਯਾਰ, ਹੈਂ? ਕਮਾਲ ਦੀ ਗੱਲ ਹੈ। ਤੂੰ, ਮੈਂ ਜਦੋਂ ਤੈਨੂੰ ਕਹਿੰਦੀ ਮੈਂ ਇੱਥੇ ਘੰਟਾ ਬੈਠੂੰਗਾ। ਕਮਾਲ ਦੀ ਕਮਾਲ ਦੀ ਗੱਲ ਕਰ ਰਹੇ ਹੋ ਤੁਸੀਂ ਲੋਕ। ਜਦੋਂ ਮੈਂ ਨਹੀਂ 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 ਨਹੀਂ, ਜਦੋਂ ਮੈਂ ਤੁਹਾਨੂੰ ਕਹਤਾ ਕਿ ਮੈਂ ਇੱਥੇ ਬੈਠਾ, ਆਪਾਂ ਪ੍ਰੋਗਰਾਮ ਤੋਂ ਬਾਅਦ ਗੱਲ ਕਰਦੇ ਹਾਂ, ਤੁਸੀਂ ਆਹ ਵੀਡੀਓ ਬਣਾਉਣੀ ਆ ਹੁਣ।
ਤਾਂ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਕਿਸ ਤਰੀਕੇ ਦੇ ਨਾਲ ਕੁਝ ਲੋਕ ਜਿਹੜੇ ਨੇ ਚੱਲਦੀ ਰੈਲੀ ਦੇ ਵਿੱਚ ਆ ਜਾਂਦੇ ਨੇ ਤੇ ਸਵਾਲ ਜਵਾਬ ਜਿਹੜੇ ਆ ਵਿਧਾਇਕ ਨੂੰ ਪੁੱਛਣ ਲੱਗ ਪੈਂਦੇ ਨੇ, ਤੇ ਮੌਕੇ ਦੇ ਉੱਤੇ ਵਿਧਾਇਕ ਜਿਹੜੇ ਨੇ ਗੁੱਸੇ ਦੇ ਵਿੱਚ ਲੱਗ ਰਹੇ ਨੇ ਜਿਹੜੇ ਕਿਸਾਨਾਂ ਨੂੰ ਗੱਲਬਾਤ ਕਰਦੇ ਹੋਏ, ਤੇ ਉਹ ਕਹਿ ਰਹੇ ਨੇ ਕਿ ਇਹਨਾਂ ਨੂੰ ਬਾਹਰ ਕੱਢੋ, ਇਹਨਾਂ ਨੇ ਤਾਂ ਹਰ ਥਾਂ ਇਹੀ ਕੰਮ ਫੜਿਆ ਹੋਇਆ ਹੈ। ਇਸ ਨਾਲ ਹੀ ਅਸੀਂ ਐਮਐਲਏ ਸਾਹਿਬ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਐਮਐਲਏ ਸਾਹਿਬ ਨੇ ਆਪਣਾ ਕੀ ਪੱਖ ਰੱਖਿਆ ਹੈ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ। ਸਰ, ਤੁਸੀਂ ਇੱਕ ਰੈਲੀ ਦੇ ਉੱਤੇ ਬੈਠੇ ਰੈਲੀ ਕਰ ਰਹੇ ਹੋ ਤੇ ਅਚਾਨਕ ਦੋ ਤਿੰਨ ਵਿਅਕਤੀ ਆ ਜਾਂਦੇ ਨੇ ਤੇ ਉਸ ਤੋਂ ਬਾਅਦ ਉਹ ਕੁਝ ਸਵਾਲ ਜਵਾਬ ਕਰਨ ਲੱਗ ਪੈਂਦੇ ਨੇ ਤੇ ਕਹਿੰਦੇ ਨੇ ਕਿ ਕੋਈ ਸਾਡੇ ਸਵਾਲਾਂ ਦੇ ਜਵਾਬ ਦਿਓ।
ਉਹ ਐਕਚੁਅਲੀ ਕੁਝ ਪਿੰਡ ਦੇ ਡਿਫਾਲਟਰ ਲੋਕ ਸੀ ਜੀ, ਅਹ ਜੋ ਆਪਣੇ ਆਪ ਨੂੰ ਕਿਸਾਨ ਯੂਨੀਅਨ ਦੇ ਨੇਤਾ ਕਹਿੰਦੇ ਨੇ, ਇਹਨਾਂ ਕਰਕੇ ਕਾਫੀ ਇੱਥੇ ਪ੍ਰੋਬਲਮ ਕ੍ਰੀਏਟ ਹੋਈਆਂ ਸੀ। ਮੈਂ ਉਸ ਪਿੰਡ ਦੇ ਵਿੱਚ ਕੋਈ ਅਹ, ਸਭਾ ਕਰਨ ਗਿਆ ਸੀ, ਉੱਥੇ ਆ ਕੇ ਉਹ ਆ- ਆ ਕੇ ਬੋਲ ਰਹੇ ਸੀ ਕਿ ਆਹ ਪ੍ਰੋਬਲਮ ਹੈ। ਮੈਂ ਉਹਨਾਂ ਨੂੰ ਕਿਹਾ ਕਿ ਮੈਂ ਪ੍ਰੋਗਰਾਮ ਤੋਂ ਬਾਅਦ ਇੱਕ ਘੰਟਾ ਮੈਂ ਉੱਥੇ ਹੀ ਹਾਂ, ਵੀ ਤੁਸੀਂ ਚੱਲਦੇ ਪ੍ਰੋਗਰਾਮ ਦੇ ਵਿੱਚ ਨਿਊਸੈਂਸ ਕ੍ਰੀਏਟ ਨਾ ਕਰੋ, ਉੱਥੇ ਆ ਕੇ ਬੈਠੋ। ਇਹਨਾਂ ਦਾ ਕੰਮ ਸਿਰਫ ਪ੍ਰੋਗਰਾਮਾਂ ਦੇ ਵਿੱਚ ਆ ਕੇ ਰੀਲਾਂ ਬਣਾਉਣਾ ਔਰ ਫੇਸਬੁੱਕ ਤੇ ਪਾਉਣੀਆਂ ਔਰ ਮੀਡੀਆ ਦੀ ਮਾਈਲੇਜ ਲੈਣਾ ਹੀ ਕੰਮ ਹੈ ਇਹਨਾਂ ਦਾ, ਹੋਰ ਕੋਈ ਕੰਮ ਨਹੀਂ ਹੈ।
ਤੇ ਉਸ ਵੀਡੀਓ ਦੇ ਵਿੱਚ ਤੁਸੀਂ ਉਹਨਾਂ ਨੂੰ ਡਾਂਟ ਵੀ ਰਹੇ ਸੀ, ਤਾਂ ਮੰਨ ਲਿਆ ਕਿ ਹੈ ਨਾ ਜਿਹੜੇ ਵਿਅਕਤੀ ਉੱਥੇ ਗੁੱਸਾ ਕਰ ਰਹੇ ਸੀ, ਜਿਵੇਂ ਤੁਸੀਂ ਕਹਿ ਰਹੇ ਹੋ ਡਿਫਾਲਟਰ ਹੈ, ਚੱਲਦੀ ਸਭਾ 'ਚ ਰੋਕ ਰਹੇ ਸੀ, ਪਰ ਤੁਸੀਂ ਤਾਂ ਲੋਕਾਂ ਦੇ ਵੱਲੋਂ ਚੁਣੇ ਹੋਏ ਇੱਕ ਹੈ ਨਾ ਵਿਧਾਇਕ ਹੋ ਤੇ ਤੁਸੀਂ ਆਪਣਾ ਗੁੱਸੇ ਤੋਂ ਵੀ ਬਾਹਰ ਆ ਰਹੇ ਹੋ, ਹੈ ਨਾ, ਆਪਾਂ ਵੀ ਕੰਟਰੋਲ ਨਹੀਂ ਕਰ ਪਾ ਰਹੇ।
ਨਹੀਂ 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 ਨਹੀਂ, ਮੈਂ ਗੁੱਸੇ ਚੋਂ ਬਾਹਰ ਨਹੀਂ ਆ ਰਿਹਾ।
ਜੀ।
ਜਦੋਂ ਆਦਮੀ ਸੱਚ ਬੋਲਦਾ, ਸੱਚ ਥੋੜਾ ਕੜਵਾ ਹੁੰਦਾ, ਉਹ ਇਦਾਂ ਲੱਗਦਾ ਕਿ ਉਹ ਗੁੱਸੇ 'ਚ ਬੋਲ ਰਿਹਾ।
ਜੀ।
ਤੁਸੀਂ ਇਹ ਅਹ, ਜਿਹੜੀ ਹੈ, ਤੁਸੀਂ ਆਪਣਾ ਜਿਹੜੇ ਤੁਹਾਡੇ ਲੋਕਲ ਜਰਨਲਿਸਟ ਹੈ ਉਹਨਾਂ ਤੋਂ ਸਾਰੀ ਡਿਟੇਲ ਲੈ ਲਓ ਕਿ ਸੀਸੀਆਈ ਦੀ ਜਿਹੜੀ ਅਹ, ਖਰੀਦ ਹੈ ਉਹ ਕਿੰਨਾ ਕਰਕੇ ਰੁਕੀ, ਉਹ ਇਹਨਾਂ ਲੋਕਾਂ ਕਰਕੇ ਰੁਕੀ ਔਰ ਇਹਨਾਂ ਲੋਕਾਂ ਕਰਕੇ ਇੱਥੇ ਕਾਫੀ ਇਹ ਅਹ, ਲੋਕਾਂ ਨੂੰ ਬਲੈਕਮੇਲ ਕਰਦੇ ਆ, ਇੰਡਸਟਰੀਲਿਸਟ ਨੂੰ ਬਲੈਕਮੇਲ ਕਰਦੇ ਆ। ਹੁਣ ਪਿੱਛੇ ਜਿਹੇ ਇੱਕ ਗੰਗਾਨਗਰ ਅਹ, ਬ- ਗੰਗਾਨਗਰ ਆਪਣਾ ਰੋਡ ਤੇ ਇੱਕ ਟੋਲ ਟੈਕਸ ਲੱਗਿਆ, ਉਸ ਟੋਲ ਟੈਕਸ ਤੇ ਧਰਨਾ ਲਗਾ ਕੇ ਇਹਨਾਂ ਨੇ ਪੈਸਿਆਂ ਦੀ ਡਿਮਾਂਡ ਕੀਤੀ ਗਈ ਉਹਨਾਂ ਟੋਲ ਟੈਕਸ ਵਾਲਿਆਂ ਤੋਂ।
ਜੀ। ਅੱਛਾ, ਤੇ ਜਿਹੜੀ ਇਹ ਜਦੋਂ ਰੈਲੀ ਤੁਸੀਂ ਕਰ ਰਹੇ ਸੀ ਉਸ ਵੇਲੇ ਤੁਹਾਡਾ ਵਿਰੋਧ ਕਰ ਰਹੇ ਸੀ, ਅਸਲ ਦੇ ਵਿੱਚ ਇਹ ਮੰਗ ਕੀ ਰਹੇ ਸੀ?
ਤੇ ਸਾਡੇ ਇੱਥੇ ਇੱਕ ਸੁਖਚੈਨ ਮਾਈਨਰ ਬਣ ਰਹੀ ਹੈ, ਲੰਬੀ ਤੋਂ ਆ ਰਹੀ ਹੈ, ਉਹ ਕਿਸਾਨਾਂ ਵੱਲੋਂ ਹੀ ਰੋਕੀ ਗਈ ਹੈ ਅਹ, ਵੀ ਨਹੀਂ ਬਣਨ ਦੇਣੀ।
ਜੀ।
ਹੁਣ ਉਹ ਅਹ, ਉਹਦੇ ਵਿੱਚ ਸਰਕਾਰ ਪਾਣੀ ਛੱਡਣਾ ਚਾਹੁੰਦੀ ਹੈ, ਪਰ ਉਹ ਕਿਸਾਨ ਕਹਿ ਰਹੇ ਵੀ ਅਸੀਂ ਕੱਚੀ ਅਹ, ਨਹਿਰ ਦੇ ਵਿੱਚ ਵੀ ਪਾਣੀ ਨਹੀਂ ਛੱਡਣ ਦੇਣ- ਅਹ, ਦੇਣਾ। ਉਸ ਇਸ਼ੂ ਨੂੰ ਲੈ ਕੇ ਆਏ ਸੀ।
ਜੀ।
ਉਸ ਇਸ਼ੂ ਤੇ ਮੈਂ ਆਪਣਾ ਸੀਐਮ ਹਾਊਸ 'ਚ ਵੀ ਗੱਲ ਕੀਤੀ ਔਰ ਇਰੀਗੇਸ਼ਨ ਮਿਨਿਸਟਰ ਸਾਹਿਬ ਨਾਲ ਵੀ ਗੱਲ ਕੀਤੀ ਔਰ ਚੀਫ ਇਰੀਗੇਸ਼ਨ ਸੈਕਟਰੀ ਨਾਲ ਵੀ ਗੱਲ ਕੀਤੀ ਹੈ ਮੈਂ।
ਜੀ। ਤੇ
ਹਾਂ, ਇਹ ਸਿਰਫ ਆਪਣੀ ਮਾਈਲੇਜ ਲੈਣ ਵਾਸਤੇ ਆਉਂਦੇ ਨੇ, ਰੀਲਾਂ ਬਣਾਉਣ ਵਾਸਤੇ ਆਉਂਦੇ ਨੇ। ਮੇਰਾ ਆਫਿਸ ਹੈ, ਮੈਂ ਉੱਥੇ ਹਫਤੇ 'ਚ ਚਾਰ ਦਿਨ ਬੈਠਦਾ, ਉੱਥੇ ਆਫਿਸ 'ਚ ਕਦੇ ਨਹੀਂ ਆਉਂਦੇ। ਜਦੋਂ ਅਸੀਂ ਪਿੰਡਾਂ 'ਚ ਪ੍ਰੋਗਰਾਮ ਕਰਨ ਜਾਂਦੇ ਆ ਤਾਂ ਉੱਥੇ ਕਿਉਂ ਆਉਂਦੇ ਨੇ?
ਜੀ। ਤੇ ਤੁਸੀਂ ਵੀਡੀਓ ਦੇ ਵਿੱਚ ਇਹ ਵੀ ਕਹਿ ਰਹੇ ਹੋ ਕਿ ਤੁਸੀਂ ਉਹਨਾਂ ਦੀਆਂ ਬਾਅਦ ਚੋਂ ਪ੍ਰੋਗਰਾਮ ਤੋਂ ਬਾਅਦ ਕਿ ਅ, ਸਮੱਸਿਆਵਾਂ ਸੁਣਨਗੇ, ਤੇ ਕੀ ਤੁਸੀਂ ਉਹਨਾਂ ਦੀਆਂ ਸਮੱਸਿਆਵਾਂ ਸੁਣੀਆਂ ਨੇ ਤੇ ਹੱਲ ਕੱਢਿਆ ਹੈ ਉਹਨਾਂ ਦਾ?
ਮੈਂ ਉੱਥੇ ਅਹ, ਮੈਂ ਉਸ ਪਿੰਡ ਦੇ ਵਿੱਚ ਡੇਢ ਘੰਟਾ ਰਿਹਾ ਔਰ ਉੱਥੇ ਬੈਠ ਕੇ ਅਸੀਂ ਗੱਲਬਾਤ ਕੀਤੀ ਹੈ। ਫਿਰ ਉਹਨਾਂ ਨੇ ਉਹ ਚੀਜ਼ਾਂ ਐਡਮਿਟ ਵੀ ਕੀਤੀ ਵੀ ਅਸੀਂ ਗਲਤ ਕੀਤਾ, ਅਸੀਂ ਤੁਹਾਡੇ ਪ੍ਰੋਗਰਾਮ ਜਾ ਕੇ ਨਿਊਸੈਂਸ ਕ੍ਰੀਏਟ ਕੀਤੀ, ਔਰ ਉਹ ਖੁਦ ਉਹਨਾਂ ਨੇ ਐਡਮਿਟ ਕੀਤਾ।
ਜੀ।
ਹਾਂ, ਜਦੋਂ ਮੈਂ ਉਹਨਾਂ ਨੂੰ ਕਹਿ ਰਿਹਾ ਕਿ ਜਦੋਂ ਉੱਥੇ ਸਾਰੇ ਪਿੰਡ ਅਹ, ਪਿੰਡ ਵਾਸੀ ਬੈਠੇ ਨੇ, ਕਿ ਉਹ ਕਿਸਾਨ ਨਹੀਂ ਹੈ? ਇਹ ਇਹ ਜ਼ਿਆਦਾ ਕਿਸਾਨ ਹੈ?
ਬਹੁਤ ਸ਼ੁਕਰੀਆ ਐਮਐਲਏ ਸਾਹਿਬ।
Thank you ma'am.
ਤਾਂ ਤੁਸੀਂ ਸੁਣਿਆ ਹੈ ਕਿ ਐਮਐਲਏ ਨੇ ਕੀ ਕੁਝ ਕਿਹਾ ਹੈ ਆਪਣੇ ਪੱਖ ਦੇ ਵਿੱਚ। ਉਹਨਾਂ ਦਾ ਕਹਿਣਾ ਹੈ ਕਿ ਇਹ ਦੋ ਤਿੰਨ ਕਿਸਾਨ ਨੇ ਜਿਹੜੇ ਕਿ ਇਲਾਕੇ ਦੇ ਡਿਫਾਲਟਰ ਨੇ ਤੇ ਆ ਕੇ ਰੈਲੀਆਂ ਦੇ ਵਿੱਚ ਇਸੇ ਤਰੀਕੇ ਦੇ ਨਾਲ ਕਰਦੇ ਨੇ ਕੰਮ ਤੇ ਉਸ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਤੇ ਰੀਲਾਂ ਪਾਉਂਦੇ ਨੇ। ਤਾਂ ਦੱਸ ਦਈਏ ਕਿ ਹੁਣ ਲੋਕ ਸਭਾ ਚੋਣਾਂ ਦਾ ਵਿਗੁਲ ਵੱਜ ਚੁੱਕਿਆ ਹੈ ਤੇ ਪੰਜਾਬ ਦੇ ਵਿੱਚ ਇੱਕ ਜੂਨ ਨੂੰ ਵੋਟਾਂ ਪੈਣੀਆਂ ਨੇ, ਚਾਰ ਜੂਨ ਨੂੰ ਨਤੀਜੇ ਆਣੇ ਨੇ, ਪਰ ਉੱਥੇ ਹੀ ਇਸ ਤੋਂ ਪਹਿਲਾਂ ਹੀ ਲੋਕ ਜਿਹੜੇ ਨੇ ਐਮਐਲਏ ਤੋਂ ਸਵਾਲ ਪੁੱਛਣੇ ਸ਼ੁਰੂ ਕਰ ਦਿੱਤੇ ਨੇ ਤੇ ਨਾਲ ਹੀ ਇਸ ਤੋਂ ਪਹਿਲਾਂ ਵੀ ਇੱਕ ਐਮਐਲਏ ਤੋਂ ਲੋਕਾਂ ਦੇ ਵੱਲੋਂ ਸਵਾਲ ਜਵਾਬ ਕੀਤੇ ਜਾਂਦੇ ਨੇ ਤੇ ਉਸ ਐਮਐਲਏ ਨੂੰ ਪਿੰਡ ਦੇ ਵਿੱਚ ਵੜਨ ਨਹੀਂ ਦਿੱਤਾ ਜਾਂਦਾ ਹੈ। ਸੋਸ਼ਲ ਮੀਡੀਆ ਦੇ ਉੱਤੇ ਕਈ ਵੀਡੀਓਜ਼ ਵਾਇਰਲ ਵੀ ਹੋ ਜਾਂਦੀਆਂ ਨੇ ਤੇ ਇਸੇ ਤਰੀਕੇ ਦੇ ਨਾਲ ਇਹ ਵੀ ਵੀਡੀਓ ਵਾਇਰਲ ਹੋਈ ਹੈ, ਜਿਸ ਦੇ ਵਿੱਚ ਚੱਲਦੀ ਰੈਲੀ ਦੇ ਦੌਰਾਨ ਐਮਐਲਏ ਤੋਂ ਆਮ ਲੋਕ ਸਵਾਲ ਜਵਾਬ ਪੁੱਛਦੇ ਹੋਏ ਨਜ਼ਰ ਆਏ ਨੇ। ਅਸੀਂ ਕੋਸ਼ਿਸ਼ ਕੀਤੀ ਹੈ ਕਿ ਵੀਡੀਓ ਸਣੇ ਐਮਐਲਏ ਦਾ ਪੱਖ ਵੀ ਜਾਣਨ ਦੀ ਕੋਸ਼ਿਸ਼ ਕਰੀਏ ਕਿ ਮਾਮਲਾ ਕੀ ਸੀ, ਕਿ ਆਖਿਰਕਾਰ ਕਿਉਂ ਕਿਸਾਨ ਜਿਹੜੇ ਨੇ ਉਹਨਾਂ ਤੋਂ ਸਵਾਲ ਜਵਾਬ ਕਰ ਰਹੇ ਸਨ ਤੇ ਕੀ ਉਹਨਾਂ ਦੀਆਂ ਮੰਗਾਂ ਸਨ ਤੇ ਹੋਰ ਕੀ ਮਾਮਲਾ ਸੀ। ਤੁਸੀਂ ਸੁਣਿਆ ਹੈ ਕਿ ਐਮਐਲਏ ਨੇ ਕੀ ਪੱਖ ਦਿੱਤਾ ਹੈਗਾ ਤੇ ਇਸ ਮਾਮਲੇ ਦੇ ਉੱਤੇ ਤੁਹਾਡੀ ਕੀ ਰਾਏ ਹੈ, ਕਮੈਂਟ ਦੇ ਜ਼ਰੀਏ ਦੇ ਸਕਦੇ ਹੋ ਆਪਣੀ ਪ੍ਰਤੀਕਿਰਿਆ। ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਜੁੜੇ ਰਹੋ A B C Punjab ਦੇ ਨਾਲ।